ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਅੱਜ ਮੈਂ ਆਪਾਂ ਦਿਖਾਉਣਾਂਗੇ ਤੁਹਾਨੂੰ ਕਾਫੀ ਜ਼ਿਆਦਾ ਸੋਹਣੇ ਸੂਟ, ਕਾਟਨ ਦਾ ਫੈਬਰਿਕ ਹੈਗਾ ਤੇ ਕਾਫੀ ਜ਼ਿਆਦਾ ਡਿਮਾਂਡ ਸੀਗੀ, ਭੈਣਾਂ ਮੇਰੇ ਤੋਂ ਪਿਕਸ ਮੰਗਦੀਆਂ ਸੀ ਵੀ ਸਾਨੂੰ ਪਿਕਸ ਸ਼ੇਅਰ ਕਰ ਦਿਓ ਹਨਾ, ਤੇ ਸੌਰੀ ਉਹਦੇ ਲਈ ਮੈਂ ਥੋੜ੍ਹਾ ਬਿਜ਼ੀ ਸੀਗੀ। ਬਿਜ਼ੀ ਹੋਣ ਕਰਕੇ ਬਸ ਪਿਕਸ ਨੇਗੀਆਂ ਜਿਹੜੀਆਂ ਨਹੀਂ ਸ਼ੇਅਰ ਹੋਈਆਂ ਹੈਗੀਆਂ। ਤੇ ਅੱਜ ਚਲੋ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਪ੍ਰਾਈਸ ਵੀ ਹੈ ਜਿਹੜਾ ਮੈਂ ਨਾਲ ਹੁੰਦੇ ਮੈਂਸ਼ਨ ਕਰੂੰਗੀ। ਸਾਰਾ ਜਿਹੜਾ ਬ੍ਰਾਂਡ ਰਹੇਗਾ ਰੀਵਾ ਰਹੇਗਾ। ਚਲੋ ਜੀ, ਤੁਸੀਂ ਦੇਖ ਸਕਦੇ ਹੋਗੇ ਮੈਚਿੰਗ ਸੂਟ ਨੇਗੇ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਇਹਨਾਂ ਦਾ। ਬਾਟਮ ਦਾ ਸਟੱਫ ਪਲੇਨ ਰਹੇਗਾ ਕੱਲਾ। ਮੈਂ ਤੁਹਾਨੂੰ ਸ਼ਰਟ ਦਾ ਫੈਬਰਿਕ ਹੈ ਜਿਹੜਾ ਖੋਲ ਕੇ ਦਿਖਾ ਦਿੰਦੀ ਆ, ਕਿਉਂਕਿ ਜਿਹੜੇ ਆਰਡਰ ਨੇਗੇ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਹੁਣ ਆਪਾਂ ਕੰਮ ਦੇ ਵਿੱਚ ਰੈਗੂਲਰ ਆਂਗੇ ਤੇ ਹੁਣ ਆਪਾਂ ਫ੍ਰੀ ਆਂਗੇ, ਕੋਈ ਫੰਕਸ਼ਨ ਨਹੀਂ ਹੈਗਾ ਆਪਾਂ ਨੂੰ। ਤੇ ਆਰਡਰ ਨੇਗੇ ਜਿਹੜੇ ਤੁਸੀਂ ਦੇ ਕੇ ਫਾਸਟਲੀ ਹਨਾ, ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣੇ ਨੇ, ਜਿੱਦਾਂ ਵੀ ਰੈਡੀ ਕਰਵਾਉਣੇ ਨੇਗੇ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਕੁਛ ਕੁ ਦਿਨ ਹਨਾ, ਤਿੰਨ ਚਾਰ ਦਿਨ ਮੇਰੇ ਤੋਂ ਚੰਗੀ ਤਰ੍ਹਾਂ ਨਹੀਂ ਰਿਪਲਾਈ ਹੋਇਆ, ਉਹਦੇ ਲਈ ਸੌਰੀ। ਲਓ ਜੀ, ਬੋਟਲ ਗ੍ਰੀਨ ਕਲਰ ਹੈ, ਪ੍ਰਿੰਟ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ, ਇੰਨੀ ਕੁ ਜ਼ਿਆਦਾ ਸੋਹਣੀ ਹੈ ਜਿੰਨੀ ਵੀ ਤੁਸੀਂ ਕਹਿ ਦਿਓ। ਲਓ ਜੀ, ਨਾਲ ਰਹੇਗੀ ਇਸ ਤਰ੍ਹਾਂ ਬੋਟਲ ਗ੍ਰੀਨ ਕਲਰ ਦੀ ਬਾਟਮ ਹੈ ਪਲੇਨ। ਇਹਦੇ ਵਿੱਚੋਂ ਮੈਂ ਵੀ ਆਪਦਾ ਇੱਕ ਸੂਟ ਬਣਵਾਉਂਗੀ ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਪ੍ਰਾਈਸ ਰਹੇਗਾ ਇਹਦਾ ਜੀ ਸਾਢੇ ਸੋਲਾਂ ਸੌ ਮੈਚਿੰਗ ਦਾ। ਕਲਰ ਮੈਂ ਤੁਹਾਨੂੰ ਸਾਰੇ ਦਿਖਾ ਦਿੰਦੀ ਹਾਂ, ਕਲਰ ਵਿੱਚ ਸਾਰੇ ਹੀ ਸੋਹਣੇ ਨੇ। ਦੋ ਦੋ ਕਲਰ ਦਾ ਚਾਰਟ ਹੈਗਾ ਇਹ। ਲਓ ਜੀ, ਨੈਕਸਟ ਕਲਰ ਬਲੂ। ਇਹਦੇ ਨਾਲ ਤੁਸੀਂ ਮਜ਼ੈਂਟਾ ਕਲਰ ਦਾ ਦੁਪੱਟਾ ਰੱਖ ਸਕਦੇ ਹੋ, ਰੋਜ਼ ਰੈੱਡ ਜਾਂ ਮਜ਼ੈਂਟਾ ਵੀ ਨਹੀਂ ਹੈਗਾ, ਬਲੂ ਕਲਰ ਹੈ ਦੇਖੋ। ਤੇ ਇਹ ਇਹਦੇ ਵਿੱਚ ਦੋ ਕਲਰ ਨੇ, ਬੋਟਲ ਗ੍ਰੀਨ ਤੇ ਬਲੂ, ਤੇ ਨਾਲ ਰਹੇਗੀ ਬਲੂ ਬਾਟਮ ਹੈ, ਬਿਲਕੁਲ ਪਲੇਨ, ਰੀਵਾ ਬ੍ਰਾਂਡ ਦਾ ਸਟੱਫ ਹੈਗਾ। ਤੇ ਨੈਕਸਟ ਹੈਗੇ ਨੇਗੇ ਸੂਟ, ਇਹ ਵੀ ਨੇਗੇ ਜਿਹੜੇ ਰੀਵਾ ਬ੍ਰਾਂਡ ਦੇ ਨੇਗੇ।
ਇਹਦਾ ਜਿਹੜਾ ਪ੍ਰਿੰਟ ਤੇ ਡਿਜ਼ਾਈਨ ਹੈ ਡਿਫਰੈਂਟ ਹੈ। ਇਸ ਤਰ੍ਹਾਂ ਦੇਖੋ, ਇਹ ਵੀ ਨਿਊ ਹੈ, ਨਵਾਂ ਜਿਹਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਹੈਗਾ ਬੇਬੀ ਬਲੂ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਨਾਲ ਰਹੇਗੀ ਇਸ ਤਰ੍ਹਾਂ ਮੈਚਿੰਗ ਬਾਟਮ ਰਹੇਗੀ। ਲਓ ਜੀ, ਇਹ ਸਿੰਗਲ ਹੀ ਕਲਰ ਹੈ, ਇਹਦੇ ਵਿੱਚ ਹੈ ਨਹੀਂ, ਮਤਲਬ ਸਿੰਗਲ ਕਲਰ ਦਾ ਚਾਰਟ ਹੈਗਾ। ਇਹਦਾ ਵੀ ਪ੍ਰਾਈਸ ਸਾਢੇ ਸੋਲਾਂ ਸੌ ਹੈ। ਲਓ ਜੀ, ਪਰਪਲ ਕਲਰ ਦੇਖੋ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵੀ ਤੇ ਨਾਲ ਹੈਗੀ ਹੈਗੀ ਪਰਪਲ ਬਾਟਮ ਹੈ। ਪ੍ਰਾਈਸ ਹੈ ਜਿਹੜਾ ਇਹਦਾ ਵੀ ਸਾਢੇ ਸੋਲਾਂ ਸੌ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਨੇੜੇ ਤੋਂ। ਨੈਕਸਟ ਪ੍ਰਿੰਟ ਹੈਗਾ ਆਲ ਓਵਰ ਹੈਗਾ। ਜਿਹੜਾ ਇਹ ਵਾਲਾ ਪ੍ਰਿੰਟ ਰਹੇਗਾ ਲਵਲੀਨ ਦਾ ਰਹੇਗਾ।
ਲਵਲੀਨ ਬ੍ਰਾਂਡ ਦਾ ਹੈਗਾ ਪ੍ਰਿੰਟ ਹੈ ਇਹ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਸੋਲਾਂ ਸੌ। ਆਲ ਓਵਰ ਸੂਟ ਮਿਲੂਗਾ ਤੁਹਾਨੂੰ ਇਹ ਸਾਢੇ ਸੋਲਾਂ ਸੌ ਦਾ। ਤੇ ਫੈਬਰਿਕ ਬਹੁਤ ਜ਼ਿਆਦਾ ਗੁੱਡ ਹੈ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਸਾਰਿਆਂ ਦੇ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਿਸੇ ਦਾ ਵੀ ਕੋਈ ਇੱਦਾਂ ਨਹੀਂ ਹੈਗਾ ਵੀ ਫੈਬਰਿਕ ਦੀ ਕੁਆਲਿਟੀ ਡਾਊਨ ਹੈਗੀ, ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਪ੍ਰਿੰਟ ਕਲਰ ਸਾਰਿਆਂ ਦੇ ਆਪੋ ਆਪਣੀ ਜਗ੍ਹਾ ਮਤਲਬ ਬਹੁਤ ਜ਼ਿਆਦਾ ਸੋਹਣੇ ਨੇਗੇ, ਹਨਾ। ਤੇ ਆਪੋ ਆਪਣੀ ਜਗ੍ਹਾ ਪ੍ਰਿੰਟ ਵੀ ਸੋਹਣੇ ਨੇ, ਕਲਰ ਵੀ ਸੋਹਣੇ ਨੇਗੇ, ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਕੱਪੜਾ ਮਤਲਬ ਜਿਹੜੀ ਫੈਬਰਿਕ ਦੀ ਕੁਆਲਿਟੀ ਹੈਗੀ ਬਹੁਤ ਜ਼ਿਆਦਾ ਸੋਹਣੀ ਹੈਗੀ। ਲਾਈਟ ਵੇਟ ਹੈ ਬਿਲਕੁਲ, ਕਾਟਨ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ, ਲਾਈਨਿੰਗ ਲਗਵਾ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਉੱਦਾਂ ਸਿਲਾਈ ਕਰਵਾ ਸਕਦੇ ਹੋ। ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕਰਵਾ ਸਕਦੇ ਹੋਗੇ। ਨਹੀਂ, ਤੁਸੀਂ ਬਿਨਾਂ ਸਿਲਾਈ ਤੋਂ ਵੀ ਜਿਹੜਾ ਸੂਟ ਨੇਗੇ ਉਹ ਆਪਣੇ ਆਰਡਰ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।